ਅ, ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਉੱਥੋਂ ਨਿਕਲਿਆ ਹੀ ਆ, ਠੀਕ ਹੈ, ਤੇ ਮੈਂ ਸਿੱਧਾ ਜਾਣਾ ਸਟੇਟ। ਇਹਨਾਂ ਦੀ ਨਾ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਹੈ ਤੇ ਨਾ ਰਾਈਟ ਹੈਂਡ ਸਾਈਡ ਦਾ ਹੈਗਾ, ਠੀਕ ਹੈ, ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ। ਇਹ ਆਪਸ 'ਚ ਗਾਣੇ ਗੁਣੇ ਲਾ ਕੇ ਗੱਲਾਂ ਕਰਦੇ ਜਾ ਰਹੇ ਆ, ਨਾ ਰਾਈਟ ਸਾਈਡ ਵੇਖਦੇ ਪਏ ਆ, ਨਾ ਲੈਫਟ ਸਾਈਡ ਵੇਖਦੇ ਪਏ ਆ, ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾੜੀ।
ਗੱਲਬਾਤ ਕੁਝ ਨਹੀਂ ਹੋਈ, ਸਾਈਡ ਤੇ ਆਏ, ਐਕਟੀਵਾ ਨੇ ਮਾਰੀ ਆ। ਆ ਕੇ ਕਹਿੰਦਾ ਤੂੰ ਧਿਆਨ ਨਾਲ ਨਹੀਂ ਚਲਾਣਾ। ਮੈਂ ਕਿਹਾ ਹੈੱਡਫੋਨ ਲਾਏ ਹੋਏ ਸੀ ਮੁੰਡੇ ਨੇ। ਆ ਕੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਏ, ਮੇਰੇ ਤੋਂ ਆ ਵੀ ਹੈਗਾ ਜੇ, ਦੱਸੋ।
ਕੀ ਹੈਗਾ ਉਹਦੇ ਕੋਲ?
ਆ ਇਹਦੀ ਗੰਨ ਵਿਖਾਉਣ ਡਿਆ, ਕਹਿੰਦਾ ਮੇਰੇ ਤੋਂ ਆ ਵੀ ਹੈਗਾ।
ਨਹੀਂ ਨਹੀਂ, ਵੈਪਨ ਇਹਨਾਂ ਚੋਂ ਇੱਕ ਜਾਣੇ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਕਿਹਾ ਕੱਢ ਲਓ ਫਿਰ, ਮੈਂ ਤੇ ਇੱਥੇ ਹੀ ਹੈਗਾ। ਫਿਰ ਇਹਨਾਂ ਨੇ ਚਾਰ ਜਾਣੇ ਪਏ ਆ।
ਤੇ ਮੈਂ ਕਿਹਾ ਇੱਥੇ ਪੁਲਿਸ ਵਾਲੇ ਖਲੋਤੇ ਇੱਥੇ, ਕਹਿੰਦਾ ਮੇਰਾ ਪਿਓ ਇੱਥੇ, ਵੇਖ ਲਾਂਗੇ ਜੋ ਵੇਖ ਹੋਣਾ। ਇਹ ਇੰਨੀ ਗੱਲ ਮੁੰਡੇ ਦੀ ਸੀ।
ਜਦੋਂ ਉਹਨਾਂ ਨੂੰ ਖਿਲਾਰ ਕੇ ਪੁੱਛਿਆ, ਚਾਰੋਂ ਜਾਣੇ ਬਾਹਰ ਨਿਕਲਿਆ। ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ। ਮੈਂ ਐਕਟੀਵਾ ਤੇ ਸੀ, ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ, ਬਾਹਰ ਦੇ ਹੋ ਗਿਆ, ਇੱਥੇ ਆ ਕੇ ਲੜਾਈ ਕਰ ਰਹੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ।
ਨਾਲ ਇਹ ਵੀ ਭਾਜੀ ਖਲੋਤੇ ਆ, ਨਾਲ ਸਾਰੇ ਆ ਗਏ। ਇਹਨਾਂ ਭਾਈ ਨੇ ਵੇਖਿਆ ਗੱਡੀ ਵੱਜੀ ਨਹੀਂ ਆ, ਵੱਜੀ ਵੀ ਨਹੀਂ ਗੱਡੀ।
ਗੱਡੀ ਵੱਜਣ
ਇਹ ਆ ਕੇ ਸਾਈਡ ਤੋਂ ਉਤਰ ਆ ਕੇ ਕਹਿੰਦਾ ਬਾਹਰ ਨਿਕਲ ਲਾ, ਦੱਸੋ।
ਨਹੀਂ ਨਹੀਂ, ਇਹਨਾਂ ਕੋਲ ਇੱਕ ਅੱਧੇ ਕੋ ਕਿਰਚ ਹੈਗੀ ਸੀ, ਮੈਂ ਫੜੀ ਆ। ਮੇਰਾ ਨਾਮ ਭਾਈ ਅੰਸ਼ੂ ਹੈਗਾ ਜੇ।
ਕੀ ਹੋਇਆ ਵਾ?
ਅ, ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਉੱਥੋਂ ਨਿਕਲਿਆ ਹੀ ਆ, ਠੀਕ ਹੈ, ਤੇ ਮੈਂ ਸਿੱਧਾ ਜਾਣਾ ਸਟੇਟ। ਇਹਨਾਂ ਦੀ ਨਾ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਹੈ ਤੇ ਨਾ ਰਾਈਟ ਹੈਂਡ ਸਾਈਡ ਦਾ ਹੈਗਾ, ਠੀਕ ਹੈ, ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ। ਇਹ ਆਪਸ 'ਚ ਗਾਣੇ ਗੁਣੇ ਲਾ ਕੇ ਗੱਲਾਂ ਕਰਦੇ ਜਾ ਰਹੇ ਆ, ਨਾ ਰਾਈਟ ਸਾਈਡ ਵੇਖਦੇ ਪਏ ਆ, ਨਾ ਲੈਫਟ ਸਾਈਡ ਵੇਖਦੇ ਪਏ ਆ, ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾੜੀ। ਜਦੋਂ ਉਹਨਾਂ ਨੂੰ ਖਿਲਾਰ ਕੇ ਪੁੱਛਿਆ, ਚਾਰੋਂ ਜਾਣੇ ਬਾਹਰ ਨਿਕਲਿਆ। ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ। ਮੈਂ ਐਕਟੀਵਾ ਤੇ ਸੀ, ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ, ਬਾਹਰ ਦੇ ਹੋ ਗਿਆ, ਇੱਥੇ ਆ ਕੇ ਲੜਾਈ ਕਰ ਰਹੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ।
ਵੈਪਨ ਹੈਗਾ ਸੀ ਤੁਹਾਡੇ ਕੋਲ?
ਨਹੀਂ ਨਹੀਂ, ਵੈਪਨ ਇਹਨਾਂ ਚੋਂ ਇੱਕ ਜਾਣੇ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਕਿਹਾ ਕੱਢ ਲਓ ਫਿਰ, ਮੈਂ ਤੇ ਇੱਥੇ ਹੀ ਹੈਗਾ। ਫਿਰ ਇਹਨਾਂ ਨੇ ਚਾਰ ਜਾਣੇ ਪਏ ਆ, ਉਧਰੋਂ ਮੇਰੇ ਭਰਾ ਆਏ ਫਿਰ।
ਤੁਹਾਡੀ ਦੁਕਾਨ ਕਿੱਥੇ ਹੈਗੀ ਹੈ?
ਮੇਰੀ ਦੁਕਾਨ ਆ ਨਾਰੀ ਸ਼ਾਪਿੰਗ ਕੰਪਲੈਕਸ। ਸਾਡਾ ਇਹ ਟਿਕਟਾਂ ਦਾ, ਟੂਰ ਐਂਡ ਟਰੈਵਲ ਦਾ ਕੰਮ ਹੈ।
ਕਿ ਤੁਸੀਂ ਕਹਿੰਦੇ ਪਏ ਕਿ ਮੇਰੇ ਡੈਡੀ ਇੱਥੇ ਹੁੰਦੇ, ਕੋਈ ਟੈਨਸ਼ਨ ਨਹੀਂ ਕੋਲ ਹੈਗਾ।
ਨਹੀਂ ਨਹੀਂ, ਮੈਂ ਇਹਨਾਂ ਨੂੰ ਕਿਹਾ ਕਿ ਚਲੋ ਸਾਈਡ ਤੇ ਹੋ ਕੇ ਗੱਲ ਕਰਦੇ ਆ, ਤੇ ਇਹ ਆਪਸ ਚ ਆ ਕੇ ਮੈਨੂੰ ਫੜਦੇ ਪਏ। ਉਨੀ ਦੇਰ ਨੂੰ ਮੇਰੇ ਭਰਾ ਆ ਗਏ ਤੇ ਆਪਾਂ ਇਹਨਾਂ ਨੂੰ ਸਮੇਟ ਲਿਆ ਸੀ। ਬਸ ਇੰਨੀ ਕੁ।
ਵੀ ਗੱਡੀ ਸੀ ਇੱਥੇ?
ਨਹੀਂ ਨਹੀਂ, ਇਹਨਾਂ ਕੋਲ ਇੱਕ ਅੱਧੇ ਕੋ ਕਿਰਚ ਹੈਗੀ ਸੀ, ਮੈਂ ਫੜੀ ਆ। ਪਤਾ ਨਹੀਂ ਹੁਣ ਇੱਕ ਇੱਕ ਇਹਨਾਂ ਚੋਂ।
ਮੰਗ ਕਰਦੇ ਆ?
ਮੰਗ ਇਹੀ ਕਰਦੇ ਆ ਕਿ ਇਹਨਾਂ ਦਾ ਵੇਖੋ ਜੋ ਬਣਦੀ ਕਾਰਵਾਈ, ਇਹਨਾਂ ਦੀ ਕਾਗਜ਼ੀ ਵੇਖੇ ਜਾਣ, ਇਹਨਾਂ ਕੋਲ ਪੂਰੇ ਹੈਗੇ ਜਾਂ ਨਹੀਂ ਹੈਗੇ। ਫਿਰ ਇਹਨਾਂ ਦਾ ਜੋ ਵੀ ਬਣਦਾ ਵਾ, ਆਪਣੇ ਜਿਹੜੇ ਸਰ ਬੈਠੇ ਨੇ ਇੱਥੇ ਵੱਡੇ, ਉਹ ਆਪੇ ਕਾਰਵਾਈ ਕਰਨਗੇ।
ਗੱਲਬਾਤ ਕੁਝ ਨਹੀਂ ਹੋਈ, ਸਾਈਡ ਤੇ ਆਏ, ਐਕਟੀਵਾ ਨੇ ਮਾਰੀ ਆ। ਆ ਕੇ ਕਹਿੰਦਾ ਤੂੰ ਧਿਆਨ ਨਾਲ ਨਹੀਂ ਚਲਾਣਾ। ਮੈਂ ਕਿਹਾ ਹੈੱਡਫੋਨ ਲਾਏ ਹੋਏ ਸੀ ਮੁੰਡੇ ਨੇ। ਆ ਕੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਏ, ਮੇਰੇ ਤੋਂ ਆ ਵੀ ਹੈਗਾ ਜੇ, ਦੱਸੋ।
ਕੀ ਹੈਗਾ ਉਹਦੇ ਕੋਲ?
ਆ ਇਹਦੀ ਗੰਨ ਵਿਖਾਉਣ ਡਿਆ, ਕਹਿੰਦਾ ਮੇਰੇ ਤੋਂ ਆ ਵੀ ਹੈਗਾ। ਮੈਂ ਕਿਹਾ ਕਿੱਥੇ, ਕੱਢ ਦੇ, ਵਿਖਾ ਦੇ। ਨਾਲ ਪੁਲਿਸ ਵਾਲੇ ਇੱਥੇ, ਮੈਂ ਕਿਹਾ ਇੱਥੇ ਪੁਲਿਸ ਵਾਲੇ ਖਲੋਤੇ ਇੱਥੇ, ਕਹਿੰਦਾ ਮੇਰਾ ਪਿਓ ਇੱਥੇ, ਵੇਖ ਲਾਂਗੇ ਜੋ ਵੇਖ ਹੋਣਾ। ਇਹ ਇੰਨੀ ਗੱਲ ਮੁੰਡੇ ਦੀ ਸੀ। ਨਾਲ ਇਹ ਵੀ ਭਾਜੀ ਖਲੋਤੇ ਆ, ਨਾਲ ਸਾਰੇ ਆ ਗਏ। ਇਹਨਾਂ ਭਾਈ ਨੇ ਵੇਖਿਆ।
ਵੱਜਣ ਗੱਡੀ ਵੱਜਣ
ਗੱਡੀ ਵੱਜੀ ਨਹੀਂ ਆ, ਵੱਜੀ ਵੀ ਨਹੀਂ ਗੱਡੀ। ਇਹ ਆ ਕੇ ਸਾਈਡ ਤੋਂ ਉਤਰ ਆ ਕੇ ਕਹਿੰਦਾ ਬਾਹਰ ਨਿਕਲ ਲਾ, ਦੱਸੋ। ਵੱਜੀ ਵੀ ਨਹੀਂ ਗੱਡੀ। ਮੈਂ ਕਿਹਾ ਇੱਥੇ ਇੱਥੇ ਕੈਮਰੇ ਲੱਗੇ ਆ ਬਿਲਕੁਲ, ਨਿ- ਨਿਕਲੇ ਜੇ ਕੈਮਰੇ ਨਿਕਲਦੇ ਕਢਵਾ ਲੈਨੇ ਆ।
ਤੁਸੀਂ ਕਿਤੇ ਤੇ ਸੀ, ਉਹ ਕਿਤੇ ਤੇ ਸੀ?
ਅਸੀਂ ਕਾਰ ਤੇ ਸੀ ਭਾਜੀ, ਆ ਸਾਡੇ ਉਹ ਸਕੂਟੀ ਦੇ ਪਿੱਛੋਂ ਆਇਆ ਅਚਾਨਕ ਹੀ।
ਤੇ ਉਹ ਕਿੱਥੇ ਚਲੇ ਗਏ ਆ, ਨਿਕਲ ਗਏ ਆ, ਫੜੇ ਗਏ?
ਆਹ ਵੇਖੋ, ਉਹ ਜਾਣ ਡਿਆ। ਉਹਨੇ ਉਹਨਾਂ ਨੇ ਭਾਜੀ, ਉਹਨਾਂ ਨੇ। ਦੇਖੋ ਜੋ ਹੋਣਾ ਚਾਹੀਦਾ, ਦੇਖੋ ਜੇ ਇਹ ਥੋੜਾ ਨਾ ਹੋਏਗਾ ਕਿ ਪੁਲਿਸ ਵਾਲੇ ਕਹਿੰਦੇ ਮੇਰੇ ਪਿਓ ਦੀ ਦੁਕਾਨ ਇੱਥੇ।
ਉਹ ਕਿੰਨੇ ਜਣੇ ਸੀ, ਤੁਸੀਂ ਕਿੰਨੇ ਜਣੇ ਸੀ?
ਉਹ ਕੱਲਾ ਹੀ, ਬਾਅਦ ਚ ਜਦੋਂ ਕੋਈ ਆਇਆ ਯਾਰ ਸਾਥੀ ਆਇਆ, ਯਾਰ ਸਾਥੀ ਆਏ ਸੀ ਦੋ ਕੁ ਜਣੇ ਬਾਅਦ ਚ ਹੋਰ।
ਕੱਲਾ ਕਿਹੜਾ?
ਇਹ ਲਾਂਸ ਰੋਡ ਆ।
ਤੇ ਇੱਥੇ ਮ- ਲੜਦਾ ਪਿਆ ਸੀ ਕੋਈ? ਤੁਸੀਂ ਮੌਕੇ ਤੇ ਪਹੁੰਚੇ ਸੀ, ਲੜਦਾ ਪਿਆ ਕੋਈ?
ਹਾਂਜੀ। ਇਹ ਨਾ ਕਿਤੇ ਕਾਰ ਵਾਲੇ ਨਾਲ ਐਕਟੀਵਾ ਟੱਚ ਹੋ ਗਈ ਆ, ਉਹਦੇ ਕਰਕੇ ਆ।
ਹਾਂਜੀ।
ਕੋਈ ਵੇਖਦੇ ਆ, ਉਹਨੂੰ ਪੁੱਛਦੇ ਕੀ ਗੱਲ ਹੋਈ।
ਕੋਈ ਜ਼ਖਮੀ ਜ਼ੁਖਮੀ ਤੇ ਨਹੀਂ ਹੋਇਆ?
ਨਹੀਂ, ਜ਼ਖਮੀ ਨਹੀਂ ਕੋਈ ਆ, ਦੋ ਜਣੇ ਲੜਦੇ ਪਏ।
ਦੋ ਜਣੇ ਲੜਦੇ ਪਏ ਸੀ ਜੀ?